ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ ਦੇ ਉੱਤੇ। ਉਨੱਤੀ ਜੁਲਾਈ ਦੀ ਰਾਤ ਜਸਕੀਰਤ ਸਿੰਘ ਯਾਨੀ ਕਿ ਪੰਜਾਬੀ ਟਰੇਡਰ ਦਾ ਕਤਲ ਕਰ ਦਿੱਤਾ ਜਾਂਦਾ ਹੈ ਤੇ ਇਸ ਵਿਵਾਦ ਦਾ ਜੋ ਪਹਿਲਾ ਮੁੱਖ ਕਾਰਨ ਦੱਸਿਆ ਜਾ ਰਿਹਾ ਸੀ, ਉਹ ਸੀ ਗੱਡੀ ਖੜ੍ਹਾਉਣ ਨੂੰ ਲੈ ਕੇ ਲੜਾਈ। ਪਰ ਜਸਕੀਰਤ ਸਿੰਘ ਦੀ ਵਾਈਫ ਨੇ ਇਸ ਸਾਰੇ ਵਿਵਾਦ ਦੇ ਬਾਰੇ ਕਈ ਅਹਿਮ ਖੁਲਾਸੇ ਕਰੇ ਨੇ, ਕਿਉਂਕਿ ਮੁਲਜ਼ਮਾਂ ਨੇ ਜਸਕੀਰਤ ਸਿੰਘ ਦਾ ਕਤਲ ਕਰਨ ਤੋਂ ਬਾਅਦ ਸ਼ਰੇਆਮ ਸੋਸ਼ਲ ਮੀਡੀਆ ਉੱਤੇ ਲਾਈਵ ਆ ਕੇ ਕਤਲ ਤੋਂ ਬਾਅਦ ਵੀ ਜਸਕੀਰਤ ਸਿੰਘ ਦੇ ਬਾਰੇ ਕਾਫੀ ਮਾੜੀ ਸ਼ਬਦਾਵਲੀ ਦੀ ਵਰਤੋਂ ਕਰੀ ਸੀ ਤੇ ਦਰਿੰਦੇ ਲੋਕਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਤੇ ਜਸਕੀਰਤ ਸਿੰਘ ਦੇ ਕਤਲ ਦੇ ਸਟੇਟਸ ਵੀ ਸ਼ੇਅਰ ਕਰੇ ਸੀ। ਇਹ ਸਿਰਫ ਜਸਕੀਰਤ ਸਿੰਘ ਦਾ ਕਤਲ ਨਹੀਂ ਸੀ, ਸਗੋਂ ਪੂਰੇ ਪੰਜਾਬ ਭਰ ਦਾ ਮਾਹੌਲ ਵੀ ਖਰਾਬ ਕੀਤਾ ਹੈ। ਇਸ ਮਸਲੇ ਉੱਤੇ ਪਰਿਵਾਰ ਨੇ ਖੁਲਾਸਾ ਕੀਤਾ ਹੈ ਕਿ ਪੱਚੀ ਤੋਂ ਤੀਹ ਦਿਨ ਪਹਿਲਾਂ ਵੀ ਜਸਕੀਰਤ ਨਾਲ ਇਹਨਾਂ ਦੀ ਲੜਾਈ ਹੋਈ ਸੀ। ਮੁੱਖ ਕਾਤਲ ਰਮਨ ਦੇ ਪਿਤਾ ਜੀ ਜਸਕੀਰਤ ਸਿੰਘ ਦੇ ਘਰ ਆਏ ਸੀ, ਪਰ ਉਹਨਾਂ ਨਾਲ ਕੋਈ ਗੱਲ ਨਹੀਂ ਸੀ ਹੋਈ ਤੇ ਸ਼ੱਕ ਜਤਾਇਆ ਹੈ ਕਿ ਸ਼ਾਇਦ ਉਹ ਜਸਕੀਰਤ ਨੂੰ ਥੋੜ੍ਹਾ ਅਵੇਅਰ ਕਰਨਾ ਚਾਹੁੰਦੇ ਸੀ ਕਿ ਤੂੰ ਬਚ ਕੇ ਰਹੀਂ, ਇਹ ਤੈਨੂੰ ਮਾਰਨ ਨੂੰ ਫਿਰਦੇ ਨੇ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੇ ਇੰਨਾ ਜ਼ਿਆਦਾ ਇਸ ਮਾਮਲੇ ਨੂੰ ਸੀਰੀਅਸ ਨਹੀਂ ਲਿਆ ਸੀ, ਕਿਉਂਕਿ ਇਹਨਾਂ ਨੂੰ ਉਹਨਾਂ ਤੋਂ ਬਿਲਕੁਲ ਇੱਦਾਂ ਦੀ ਉਮੀਦ ਨਹੀਂ ਸੀ ਕਿ ਉਹ ਇਸ ਤਰੀਕੇ ਦੇ ਨਾਲ ਜਸਕੀਰਤ ਦਾ ਕਤਲ ਕਰ ਦੇਣਗੇ। ਸੋ ਬਾਕੀ ਜੇਕਰ ਤੁਸੀਂ ਵੀ ਜਸਕੀਰਤ ਸਿੰਘ ਦੇ ਇਨਸਾਫ ਦੀ ਮੰਗ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਧੰਨਵਾਦ ਦੋਸਤੋ।